ਗਵਾਹ ਵਿਕੇ ਨਹੀਂ, ਗਵਾਹਾਂ ਨੇ ਸੱਚ ਬੋਲਿਆ ਹੈ। ਸੱਚ ਬੋਲਣਾ ਪਾਪ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਨਿਰਪੱਖ ਆਗੂ, ਜਿਨ੍ਹਾਂ ਨੇ ਕਿਹਾ ਸੀ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਚੀਕਾਂ ਕਢਾ ਦਿਆਂਗਾ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ, ਮੁੱਛਾਂ ਨੂੰ ਤਾਅ ਦਿੱਤੇ ਗਏ, ਲੇਕਿਨ ਅਜਿਹੇ ਫਸੇ ਭਗਵੰਤ ਮਾਨ ਦੇ ਵਿਛਾਏ ਹੋਏ ਜਾਲ ਦੇ ਵਿੱਚ ਕਿ ਬਿਕਰਮਜੀਤ ਸਿੰਘ ਮਜੀਠੀਆ ਦਾ ਬੁਰਾ ਹਾਲ ਹੋ ਗਿਆ ਹੈ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਜੇਲ੍ਹ ਚੋਂ ਬਾਹਰ ਆਉਣ ਵਾਸਤੇ ਹੱਥ ਪੈਰ ਮਾਰ ਰਹੇ ਨੇ। ਕਦੀ ਸੁਪਰੀਮ ਕੋਰਟ ਜਾਂਦੇ ਨੇ, ਹਾਈ ਕੋਰਟ ਜਾਂਦੇ ਨੇ, ਮੋਹਾਲੀ ਦੀ ਸਥਾਨਕ ਅਦਾਲਤ ਜਾਂਦੇ ਨੇ, ਲੇਕਿਨ ਕਿਸੇ ਵੀ ਫੋਰਮ ਤੋਂ ਜ਼ਮਾਨਤ ਨਹੀਂ ਮਿਲ ਰਹੀ। bikram singh majithia ਦਾ ਜੇਲ੍ਹ ਦੇ ਵਿੱਚ ਜਿਹੜਾ ਟਾਈਮ ਹੈ, ਲੰਬਾ ਹੁੰਦਾ ਜਾ ਰਿਹਾ ਹੈ। bikram singh majithia ਨੇ ਪੱਟਾਂ ਤੇ ਥਾਪੀਆਂ ਮਾਰੀਆਂ, ਸੀਐਮ ਪੰਜਾਬ ਨੂੰ ਧਮਕੀਆਂ ਲਾਈਆਂ ਕਿ ਮੈਂ 2027 ਦੀ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ ਹਕੂਮਤ ਦੇ ਵਿੱਚ ਆ ਜਾਵਾਂਗਾ, ਮੈਂ ਤੇਰੀਆਂ ਚੀਕਾਂ ਕਢਾ ਦਾਂਗਾ ਭਗਵੰਤ ਮਾਨਾ। ਲੇਕਿਨ ਅੱਜ bikram singh majithia ਚੀਕਾਂ ਮਾਰਦੇ ਨੇ। ਪੰਜਾਬ ਦੇ ਸੀਐਮ ਨੇ ਉਹਨਾਂ ਦੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ। 40,000 ਪੰਨਿਆਂ ਦੀ ਰਿਪੋਰਟ ਅਦਾਲਤ 'ਚ ਪੇਸ਼ ਕਰ ਦਿੱਤੀ ਹੈ, ਜਿਹਦੀ ਬੇਸ ਤੇ ਘੱਟੋ ਘੱਟ bikram majithia ਨੂੰ 10 ਸਾਲ ਜਿਹੜੀ ਹੈ ਕੈਦ ਦਿੱਤੀ ਜਾ ਸਕਦੀ ਹੈ। ਕੀ ਮਾਮਲਾ ਹੈ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਗਵਾਹ ਵਿਕੇ ਨਹੀਂ, ਗਵਾਹਾਂ ਨੇ ਸੱਚ ਬੋਲਿਆ ਹੈ। ਸੱਚ ਬੋਲਣਾ ਪਾਪ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਨਿਰਪੱਖ ਆਗੂ, ਜਿਨ੍ਹਾਂ ਨੇ ਕਿਹਾ ਸੀ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਚੀਕਾਂ ਕਢਾ ਦਿਆਂਗਾ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ, ਮੁੱਛਾਂ ਨੂੰ ਤਾਅ ਦਿੱਤੇ ਗਏ, ਲੇਕਿਨ ਅਜਿਹੇ ਫਸੇ ਭਗਵੰਤ ਮਾਨ ਦੇ ਵਿਛਾਏ ਹੋਏ ਜਾਲ ਦੇ ਵਿੱਚ ਕਿ ਬਿਕਰਮਜੀਤ ਸਿੰਘ ਮਜੀਠੀਆ ਦਾ ਬੁਰਾ ਹਾਲ ਹੋ ਗਿਆ ਹੈ। bikram majithia ਦਾ ਨਿਕਲਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਹੈ, ਜਿਹੜਾ ਜਾਲ ਵਿਛਾਇਆ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਅਸੀਂ ਗੱਲ ਕਰਦੇ ਹਾਂ ਗਵਾਹਾਂ ਦੀ। ਗਵਾਹ ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਦੇ ਸਾਥੀ ਸੀ, ਜਿਹੜੇ ਮਜੀਠੀਆ ਤੋਂ ਬਿਨਾਂ ਸਾਹ ਨਹੀਂ ਲੈਂਦੇ ਸੀ, ਜਿਨ੍ਹਾਂ ਦੇ ਸਾਹ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਸਾਹਾਂ ਦੇ ਅਨੁਸਾਰ ਚੱਲਦੇ ਸੀ, ਅੱਜ ਉਹੀ ਇੱਕ ਠੋਕ ਕੇ ਗਵਾਹੀਆਂ ਦੇ ਰਹੇ ਨੇ। ਉਹ ਕਹਿੰਦੇ ਨੇ, ਭਾਈ ਅਸੀਂ ਤਾਂ 2013-14 ਦੇ ਵਿੱਚ ਚਿੱਠੀ ਲਿਖੀ ਸੀ, ਔਨ ਰਿਕਾਰਡ ਬੋਲਦੇ ਨੇ ਸਾਡੇ ਕੋਲ, ਅਸੀਂ ਕਿਹਾ ਸੀ ਕਿ ਸਾਡੇ ਬੰਦੇ ਹੀ ਨਸ਼ਾ ਤਸਕਰੀ ਕਰ ਰਹੇ ਨੇ, ਸਾਡੇ ਮੰਤਰੀ ਹੀ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਕਹਿੰਦੇ ਨੇ ਨਾ ਤਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਕੰਨਾਂ ਉੱਤੇ ਜੂੰ ਸਰਕੀ ਤੇ ਨਾ ਜੂੰ ਸਰਕੀ ਉਹਨਾਂ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ, ਡਿਪਟੀ ਸੀਐਮ ਅਤੇ ਇਹਨਾਂ ਦੇ ਕੋਲ ਗ੍ਰਹਿ ਮੰਤਰਾਲਾ ਸੀ ਤੇ ਨਾ ਇਹਨਾਂ ਦੇ ਕੰਨਾਂ ਉੱਤੇ ਜੂੰ ਸਰਕੀ, ਕਿਉਂਕਿ ਔਨ ਰਿਕਾਰਡ ਚਿੱਠੀ ਲਿਖੀ ਗਈ, ਭਾਈ ਆਪਣੇ ਮੰਤਰੀਆਂ ਨੂੰ ਰੋਕੋ ਜਿਹੜੇ ਮਾਝੇ ਦੇ ਜਰਨੈਲ ਨੇ। ਇਹ ਗੱਲ ਵੱਡੀ ਕਹਿ ਦਿੱਤੀ ਹੈ ਬੋਨੀ ਅਜਨਾਲਾ ਨੇ। ਬੋਨੀ ਅਜਨਾਲਾ ਕੋਈ ਭਾਰਤੀ ਜਨਤਾ ਪਾਰਟੀ, ਕਾਂਗਰਸ ਜਾਂ ਆਮ ਆਦਮੀ ਪਾਰਟੀ ਦਾ ਵਿਧਾਇਕ ਨਹੀਂ ਰਿਹਾ, ਉਹ ਸ਼੍ਰੋਮਣੀ ਅਕਾਲੀ ਦਲ ਦਾ ਸਾਬਕਾ ਵਿਧਾਇਕ ਹੈ, ਜਿਹਨੇ ਇੱਕ ਠੋਕ ਕੇ ਗਵਾਹੀ ਦਿੱਤੀ ਹੈ ਕਿ ਨਸ਼ਾ ਦਾ ਕਾਰੋਬਾਰ ਬਹੁਤ ਵੱਡੇ ਪੱਧਰ ਤੇ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਰਾਜ ਸੀ। ਉਸ ਤੋਂ ਬਾਅਦ ਬੋਨੀ ਅਜਨਾਲਾ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਰੁੱਧ ਗਵਾਹੀ ਦਿੱਤੀ। ਉਸ ਤੋਂ ਬਾਅਦ ਤਲਵੀਰ ਗਿੱਲ, ਜਿਹੜੇ ਕਦੇ ਪੀਏ ਹੁੰਦੇ ਸੀ ਮਜੀਠੀਆ ਦੇ, ਕਰੋੜਾਂ ਰੁਪਏ ਦਾ ਲੈਣ ਦੇਣ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਤਲਵੀਰ ਗਿੱਲ ਦੇ ਸਾਹਮਣੇ ਹੋਇਆ ਹੈ। ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਤਲਵੀਰ ਗਿੱਲ ਨੇ ਵੀ ਠੋਕ ਕੇ ਗਵਾਹੀ ਦਿੱਤੀ ਹੈ। ਇਹ ਦੋ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਜਿਹੜੇ ਖਾਸਮ ਖਾਸ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ। ਕਹਿੰਦੇ ਨੇ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ ਤੇ ਦੂਸਰੇ ਪਾਸੇ ਗਵਾਹਾਂ ਨੇ ਝੂਠ ਨਹੀਂ ਬੋਲਿਆ, ਗਵਾਹਾਂ ਨੇ ਸੱਚ ਦਾ ਸਾਥ ਦਿੱਤਾ ਹੈ। ਲੱਗਦਾ ਹੈ ਕਿ ਉਹਨਾਂ ਦੀਆਂ ਜ਼ਮੀਰਾਂ ਜਾਗੀਆਂ ਨੇ, ਜਿਨ੍ਹਾਂ ਨੇ ਇੱਕ ਥਾਪੜ ਕੇ ਕਿਹਾ ਹੈ ਕਿ ਮਜੀਠੀਆ ਨੇ ਚਿੱਟੇ ਦੀ ਤਸਕਰੀ ਕੀਤੀ ਹੈ ਤੇ 540 ਕਰੋੜ ਰੁਪਏ ਨਹੀਂ, ਇਹ ਜਿਹੜਾ ਰੈਕਟ ਹੈ, ਇਹ ਜਾਲ ਹੈ, ਇਹ ਹੈ 11,000 ਕਰੋੜ ਰੁਪਏ ਦਾ। ਪੰਜਾਬੀਓ, ਕਿਸ ਤਰ੍ਹਾਂ ਲੁੱਟਿਆ ਗਿਆ, ਸੁੱਟਿਆ ਗਿਆ ਤੇ ਕਿਸ ਤਰ੍ਹਾਂ ਚਿੱਟੇ ਦਾ ਨਸ਼ਾ ਦੇ ਦੇ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਗਿਆ। ਤੇ ਹਾਲੇ ਕਹਿੰਦੇ ਨੇ ਕਿ ਅਸੀਂ ਪੰਥ ਦੀ ਅਗਵਾਈ ਕਰਦੇ ਹਾਂ। ਭਾਈ, ਜੇ ਤੁਸੀਂ ਪੰਥ ਦੀ ਅਗਵਾਈ ਕੀਤੀ ਹੁੰਦੀ ਤੇ ਜਿਹੜੇ ਬੱਚੇ ਮਰ ਗਏ, ਕੁਝ ਮਾਂ ਪਿਓ ਕਹਿੰਦੇ ਕਿ ਸਾਡੇ ਬੱਚੇ ਮਰ ਜਾਣਗੇ ਨਸ਼ੇ ਦੇ ਨਾਲ, ਇਹਨਾਂ ਨੂੰ ਬਾਹਰ ਭੇਜ ਦਿਓ। ਕੁਝ ਬਾਹਰ ਚਲੇ ਗਏ। ਜਿਹੜੇ ਪੰਜਾਬ ਦੇ ਵਿੱਚ ਆਉਣਾ ਨਹੀਂ ਚਾਹੁੰਦੇ, ਉਹ ਪੰਜਾਬ ਦੇ ਨਾਮ ਤੋਂ ਡਰਦੇ ਨੇ। ਤਲਬੀਰ ਗਿੱਲ ਜਿਹੜੇ ਪੀਏ ਸੀ, ਉਹਨਾਂ ਨੇ ਵੀ ਠੋਕ ਕੇ ਗਵਾਹੀ ਦਿੱਤੀ। ਬੋਨੀ ਅਜਨਾਲਾ, ਜੋ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ, ਸਾਬਕਾ ਜਿਹੜੇ ਐਮਐਲਏ ਰਹਿ ਚੁੱਕੇ ਨੇ, ਵਿਧਾਇਕ ਐਕਚੁਅਲੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਵੀ ਗਵਾਹੀ ਦਿੱਤੀ। ਦੋ ਪ੍ਰਾਈਵੇਟ ਗਵਾਹ, ਦੋ ਸਰਕਾਰੀ ਗਵਾਹ। ਕੌਣ? ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਉਹਨਾਂ ਨੇ ਵੀ ਠੋਕ ਕੇ ਗਵਾਹੀ ਦਿੱਤੀ ਹੈ ਕਿ ਨਸ਼ੇ ਦੇ ਬਦਲੇ ਹਥਿਆਰ ਸਪਲਾਈ ਕੀਤੇ ਗਏ ਮਜੀਠੀਆ ਵੱਲੋਂ। ਉਸ ਤੋਂ ਬਾਅਦ ਗਵਾਹੀ ਦਿੱਤੀ ਪੰਜਾਬ ਦੇ ਡਾਇਰੈਕਟਰ ਸਾਬਕਾ ਜਿਹੜੇ ਨੇ ਈਡੀ ਦੇ, ਨਿਰੰਜਨ ਸਿੰਘ, ਉਹਨਾਂ ਨੇ ਵੀ ਕਿਹਾ ਕਿ ਜਿਹੜੀ ਜਾਇਦਾਦ ਦੀ ਅਸੀਂ ਇਨਵੈਸਟੀਗੇਸ਼ਨ ਕਰਨਾ ਚਾਹੁੰਦੇ ਸੀ, ਉਹ ਜਾਇਦਾਦ ਦੇ ਦਸਤਾਵੇਜ਼, ਕਾਗਜ਼, ਡਾਕੂਮੈਂਟ ਛੁਪਾ ਦਿੱਤੇ ਗਏ bikram singh majithia ਵੱਲੋਂ ਅਤੇ ਇਸ ਦੇ ਜਿਹੜੇ ਉਹਨਾਂ ਦਿਨਾਂ ਦੇ ਵਿੱਚ ਸਾਥੀ ਸੀ। 17 ਬੰਦਿਆਂ ਦੇ ਨਾਮ ਬੋਲੇ ਗਏ ਨੇ।
ਉਹਨਾਂ ਨੇ ਕਿਹਾ ਕਿ 540 ਕਰੋੜ ਦਾ ਮਾਮਲਾ ਨਹੀਂ, ਮਾਮਲਾ ਹੈ 11,000 ਕਰੋੜ ਰੁਪਏ ਦਾ। ਫਤਿਹਗੜ੍ਹ ਸਾਹਿਬ ਦੇ ਵਿੱਚ FIR ਦਰਜ ਹੋਈ ਸੀ, ਲੇਕਿਨ ਨਾ ਤਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਕਾਰਵਾਈ ਹੋਣ ਦਿੱਤੀ, ਨਾ ਸੁਖਬੀਰ ਸਿੰਘ ਬਾਦਲ ਨੇ। ਅਤੇ ਉਸ ਤੋਂ ਬਾਅਦ ਸਰਕਾਰ ਆ ਜਾਂਦੀ ਹੈ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਵੀ ਉਹਨਾਂ ਫਾਈਲਾਂ ਉੱਤੇ ਬੈਠ ਗਏ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਮੈਂ ਪੰਜਾਬ ਦੇ ਵਿੱਚੋਂ 7 ਦਿਨਾਂ ਦੇ ਵਿੱਚ ਵਿੱਚ ਨਸ਼ਾ ਜਿਹੜਾ ਖਤਮ ਕਰ ਦਿਆਂਗਾ। ਨਾ ਤੇ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਕੀਤਾ, ਨਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ, ਨਾ ਸੁਖਬੀਰ ਸਿੰਘ ਬਾਦਲ ਨੇ। ਹੁਣ ਗਵਾਹ ਮਜੀਠੀਏ ਦੇ ਵਿਰੁੱਧ ਕਿਹੜੇ ਬੋਲ ਰਹੇ ਨੇ? ਤਲਵੀਰ ਗਿੱਲ, ਭਾਵੇਂ ਹੁਣ ਉਹ ਆਮ ਆਦਮੀ ਪਾਰਟੀ ਦਾ ਮੰਨ ਲਓ ਆਗੂ ਹੈ, ਉਹਨੇ ਗਵਾਹੀ ਦਿੱਤੀ, ਲੇਕਿਨ ਬੋਨੀ ਅਜਨਾਲਾ ਤੇ ਨਹੀਂ, ਸਿਧਾਰਥ ਚਟੋਪਾਧਿਆਏ ਤੇ ਨਹੀਂ, ਤੇ ਜਿਹੜੇ ਹਨ ਨਿਰੰਜਨ ਸਿੰਘ ਉਹ ਤੇ ਨਹੀਂ। ਯਾਨੀ ਕਿ ਦੋ ਸਰਕਾਰੀ ਗਵਾਹ, ਦੋ ਪ੍ਰਾਈਵੇਟ ਗਵਾਹ, ਇਹ ਬੇੜੀਆਂ ਦੇ ਵਿੱਚ ਵੱਟੇ ਪਾਉਣਗੇ ਬਿਕਰਮਜੀਤ ਸਿੰਘ ਮਜੀਠੀਆ ਦੀ। ਇਸ ਕਰਕੇ ਚੀਕਾਂ ਮਾਰੀਆਂ ਜਾ ਰਹੀਆਂ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਕਿ ਭਾਈ ਸਮਾਂ ਆਉਣ ਦਿਓ, ਇਹ ਅਫਸਰ ਵੀ ਅਸੀਂ ਛਿੱਕੇ ਟੰਗਾਂਗੇ ਤੇ ਆਉਣ ਵਾਲੇ ਘਸੀਟਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਇਹ ਕਿਹੜੇ ਬਾਗ ਦੀ ਮੂਲੀ ਹੈ ਭਾਈ? ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇਗਾ, ਸੱਚ ਸੱਚ ਹੋਵੇਗਾ, ਝੂਠ ਝੂਠ ਹੋਵੇਗਾ। ਇਹ ਗਵਾਹਾਂ ਨੂੰ ਪੈਸਾ ਨਹੀਂ ਦਿੱਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਇਹ ਗਵਾਹ ਕਹਿੰਦੇ ਨੇ ਕਿ ਅਸੀਂ ਰੋਕਿਆ ਸੀ। ਖਾਸ ਕਰਕੇ ਮੈਂ ਗੱਲ ਕਰਦਾ ਹਾਂ ਬੋਨੀ ਅਜਨਾਲਾ ਦੀ। ਤਲਵੀਰ ਗਿੱਲ ਨੇ ਜਿਹੜੀ ਠੋਕ ਕੇ ਗਵਾਹੀ ਦਿੱਤੀ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਪਤਾ ਲੱਗੇਗਾ ਕਿ ਤਲਵੀਰ ਗਿੱਲ ਨੇ ਕਿਹੜੇ ਖੁਲਾਸੇ ਕੀਤੇ ਨੇ, ਕਿਉਂਕਿ ਤਲਵੀਰ ਗਿੱਲ ਵੀ ਖਿਲਾਫ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਤੇ ਫਿਰ ਸਰਕਾਰੀ ਗਵਾਹ ਜਿਹੜੇ ਹਿਸਾਬ ਨਾਲ ਉਹਨਾਂ ਨੇ FIR ਕੱਟੀਆਂ ਹੋਈਆਂ ਨੇ, ਜਿਹੜੇ ਹਿਸਾਬ ਨਾਲ ਉਹਨਾਂ ਨੇ ਪਰਚੇ ਲਿਖੇ ਹੋਏ ਨੇ, ਉਹਦੇ ਹਿਸਾਬ ਨਾਲ ਕਾਰਵਾਈ ਹੋਵੇਗੀ। ਬਿਕਰਮਜੀਤ ਸਿੰਘ ਮਜੀਠੀਆ ਦੀਆਂ ਚੀਕਾਂ ਪੈ ਗਈਆਂ ਨੇ, ਕਿਉਂਕਿ ਗਵਾਹਾਂ ਤੇ ਜੇਕਰ ਗੱਲ ਆਈ ਤੇ ਗਵਾਹ bikram majithia ਦੇ ਹੱਕ ਵਿੱਚ ਨਹੀਂ, ਉਹ ਹੱਕ ਵਿੱਚ ਨੇ ਪੰਜਾਬ ਦੇ ਮੁੱਖ ਮੰਤਰੀ, ਸਰਕਾਰ ਅਤੇ ਉਹ ਨੇ ਹੱਕ ਵਿੱਚ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਦੇ।
ਜੀ ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇੱਕ ਇੱਕ ਕਰਕੇ bikram singh majithia ਦੇ ਖਿਲਾਫ ਖੁੱਲ੍ਹ ਕੇ ਗਵਾਹੀਆਂ ਦੇ ਰਹੇ ਨੇ। ਤਲਬੀਰ ਗਿੱਲ, ਬੋਨੀ ਅਜਨਾਲਾ, ਹੋਰ ਵੀ ਬਹੁਤ ਸਾਰੇ ਆਗੂਆਂ ਨੇ ਗੱਲ ਕੀਤੀ ਹੈ ਕਿ bikram singh majithia ਚਿੱਟੇ ਦੀ ਤਸਕਰੀ ਕਰਦਾ ਸੀ। ਅਸੀਂ ਲੈਟਰ ਵੀ ਲਿਖੇ ਸਨ ਸੁਖਬੀਰ ਸਿੰਘ ਬਾਦਲ ਦੇ ਪਿਤਾ ਨੂੰ, ਪ੍ਰਕਾਸ਼ ਸਿੰਘ ਬਾਦਲ ਨੂੰ, ਲੇਕਿਨ ਨਾ ਪ੍ਰਕਾਸ਼ ਸਿੰਘ ਬਾਦਲ ਦੇ ਸਿਰ ਤੇ ਜੂੰ ਰੀਂਗੀ, ਨਾ ਸੁਖਬੀਰ ਬਾਦਲ ਦੇ ਸਿਰ ਤੇ ਜੂੰ ਰੀਂਗੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ bikram majithia ਕੀ ਕੰਮ ਕਰਦਾ ਤੇ ਉਹ ਪੂਰੀ ਸਰਪ੍ਰਸਤੀ ਕਰਦੇ ਸਨ bikram majithia ਦੀ। ਇੰਟਰਨੈਸ਼ਨਲ ਡਰੱਗ ਡੀਲਰ ਸੱਤਾ ਪਿੰਦੀ bikram majithia ਦੇ ਨਾਲ ਸੌਂਦੇ ਸਨ, ਖਾਂਦੇ ਸਨ, ਉਹਦੀ ਗੱਡੀਆਂ ਯੂਜ਼ ਕਰਦੇ ਸਨ, ਚਿੱਟੇ ਦੀ ਸਪਲਾਈ ਕਰਦੇ ਸਨ। ਇਹ ਗੱਲ ਕੀਤੀ ਹੈ ਬੋਨੀ ਅਜਨਾਲਾ ਨੇ, ਤਲਬੀਰ ਗਿੱਲ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਨਾਰਾਜ਼ ਸਨ ਉਹਨਾਂ ਨੇ ਇਹ ਗੱਲ ਕੀਤੀ ਹੈ। ਤੇ ਇਹ ਸਾਰੇ ਗਵਾਹ ਜਿਹੜੇ ਨੇ bikram singh majithia ਦੀ ਸਜ਼ਾ ਲੰਮੇ ਅਰਸੇ ਤੱਕ ਜੇਲ੍ਹ ਦੇ ਵਿੱਚ ਰਹਿਣ ਵਾਸਤੇ bikram singh majithia ਵਾਸਤੇ ਵੱਡੀਆਂ ਮੁਸ਼ਕਲਾਤ ਖੜ੍ਹੀਆਂ ਕਰ ਸਕਦੇ ਨੇ। ਇਹੀ ਵਜ੍ਹਾ ਹੈ bikram singh majithia, ਸੁਖਬੀਰ ਬਾਦਲ, ਇਹਨਾਂ ਦਾ ਪਰਿਵਾਰ ਚੀਕਾਂ ਮਾਰਦਾ ਹੈ ਕਿ ਕਿਸੇ ਵੀ ਤਰ੍ਹਾਂ bikram majithia ਜੇਲ੍ਹੋਂ ਬਾਹਰ ਆ ਜਾਏ, ਕਿਉਂਕਿ ਅਗਰ bikram majithia ਫਸਦਾ ਹੈ ਤੇ ਇਹ ਸਾਰੇ ਵੀ ਉਹਦੇ ਨਾਲ ਫਸਣਗੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ 11,000 ਕਰੋੜ ਦੀ ਪ੍ਰਾਪਰਟੀ ਹੈ bikram majithia ਕੋਲ, 540 ਕਰੋੜ ਦਾ ਜਿਹੜਾ ਕਰਪਸ਼ਨ ਹੈ, ਆਮਦਨ ਤੋਂ ਵੱਧ ਅਸਾਸੇ ਜਿਹੜੇ ਨੇ bikram singh majithia ਨੇ ਬਣਾਏ ਨੇ ਤੇ ਡੀਏ ਦਾ ਕੇਸ ਜਿਹੜਾ bikram singh majithia ਤੇ ਚੱਲ ਰਿਹਾ। ਇਹਨਾਂ ਦੇ ਦੋਸਤਾਂ ਨੇ ਸ਼ਰਾਬ ਦੀ ਕੰਪਨੀਆਂ ਖੋਲ੍ਹੀਆਂ, ਗੱਡੀਆਂ ਦਾ ਲੈਣ ਦੇਣ ਕੀਤਾ ਤੇ ਕਾਲੇ ਪੈਸੇ ਨੂੰ ਚਿੱਟੇ ਪੈਸੇ 'ਚ ਕਨਵਰਟ ਕੀਤਾ ਗਿਆ। ਦੇਸ਼ਾਂ ਵਿਦੇਸ਼ਾਂ 'ਚ ਅਸਲਾ ਸਪਲਾਈ ਕੀਤਾ ਗਿਆ, ਚਿੱਟਾ ਜਿਹੜਾ ਪੰਜਾਬ 'ਚ ਉਹਦੇ ਬਦਲੇ ਸਪਲਾਈ ਕੀਤਾ ਗਿਆ। ਇਹੀ ਵਜ੍ਹਾ ਕਿ ਅੱਜ ਪੰਜਾਬ ਦੇ ਲੋਕ ਜਿਹੜੇ ਨੇ bikram singh majithia ਦੀ ਜੇਲ੍ਹ ਜਾਣ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਨੇ ਤੇ ਪੰਜਾਬ ਦੇ ਲੋਕਾਂ ਦਾ ਕਹਿਣਾ ਹੈ ਕਿਸੇ ਵੀ ਸੂਰਤ ਇਹਨੂੰ ਬਾਹਰ ਨਹੀਂ ਆਉਣਾ ਚਾਹੀਦਾ, ਕਿਉਂਕਿ ਇਹਨੇ ਪੰਜਾਬ ਦੇ ਨੌਜਵਾਨਾਂ ਨਾਲ ਬਹੁਤ ਵੱਡਾ ਜ਼ੁਲਮ ਕੀਤਾ। ਤੁਸੀਂ ਕੀ ਸੋਚਦੇ ਹੋ bikram singh majithia ਦੇ ਕੇਸ ਦੇ ਬਾਰੇ 'ਚ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।